ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤੇਜੇ ਵੀਰੇ ਪਹੁੰਚ ਚੁੱਕੇ ਆ ਬਾਈ ਰਾਣੇ ਕੋਲ, ਸਰਪੰਚ ਸਾਹਿਬ ਕੋਲ। ਦੇਖੋ ਅੱਜ ਵੀ ਇਹਨਾਂ ਕੋਲ ਕੋਈ ਦਸ ਗਿਆਰਾਂ ਲਗਭਗ ਪਸ਼ੂ ਸੇਲ ਆ ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਰਾਣਾ ਜੀ ਸਭ ਠੀਕ ਠਾਕ ਹੈ?
ਵਧੀਆ ਵਧੀਆ, ਕਿਰਪਾ ਮਾਲਕ। ਬਾਕੀ Sandeep dairy farm ਵਾਲੇ ਸਾਰੇ ਵੀਰ ਭਰਾਵਾਂ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ?
ਵਧੀਆ ਵਧੀਆ, ਕਿਰਪਾ ਮਾਲਕ, ਵਧੀਆ ਕਿਰਪਾ ਮਾਲਕ ਦੀ, ਮਾਲ ਵਿਕਦਾ ਜਾਂਦਾ, ਸੋਹਣਾ ਵਿਕਦਾ ਜਾਂਦਾ। ਹਾਂਜੀ ਹਾਂਜੀ ਹਾਂਜੀ।
ਹੂੰ
ਬਹਿ ਜਾਓ ਵੀਰ ਜੀ ਆਪਣਾ।
ਵਧੀਆ। ਸਤਿ ਸ਼੍ਰੀ ਅਕਾਲ ਜੀ। ਮੱਝਾਂ ਅੱਠ ਕੁ ਅੱਠ ਕੁ ਪਸ਼ੂ ਹੈਗੇ ਨਾ।
ਅੱਠ ਕੁ ਪਸ਼ੂ ਹੋ ਗਏ, ਤਿੰਨ ਮਈਆਂ ਤੇ ਪੰਜ ਗਾਵਾਂ। ਹਾਂਜੀ ਹਾਂਜੀ,
ਚਲੋ ਕੋਈ ਨਹੀਂ, ਤੇ ਕਰੀ ਸ਼ੁਰੂ ਫਿਰ, ਦੱਸੋ ਫਿਰ ਇਹਦੇ ਬਾਰੇ।
ਕਰੋ ਕਰੋ ਜੀ। ਇਹ ਸੰਦੀਪ ਜੀ ਆਪਣਾ ਝੋਟੀ ਦੂਜਾ ਸੂਆ ਸੂਣੀ ਹੈ, ਗੱਭਣ, ਪਹਿਲੇ ਨੇ ਪੰਦਰਾਂ ਕਿਲੋ ਦੁੱਧ ਭਰਿਆ ਵਾ।
ਅੱਛਾ ਗੱਭਣ ਆ। ਅੱਛਾ
ਆ ਸਿੰਘ ਕਹਿ ਰੁਪਈਆ ਨਹੀਂ ਲੰਘਦਾ ਹੈ ਗੱਲ।
ਵਾਕਈ ਗੱਲ ਸਹੀ, ਵਾਕਈ ਗੱਲ ਸਹੀ।
ਹਾਂ,
ਤੇ ਖੋਲੋ ਜੀ ਫਿਰ। ਲੋ ਜੀ ਵੇਖੋ ਤੇ ਝੋਟੀ ਵੇਖੋ, ਰੰਗ ਵੇਖੋ ਝੋਟੀ ਦਾ, ਕਾਲੀ ਸ਼ਾਹ। ਤੋਰੋ। ਕਿੰਨਾ ਟਾਈਮ ਲੱਗੂਗੀ ਜੀ?
ਇਹ ਸੰਦੀਪ ਜੀ ਆਪਣਾ ਦੋ ਲੈ ਲੈ, ਚਾਰ ਦਿਨ ਲੈ ਜੇ, ਤਿਆਰ ਹੀ ਆ ਵਾ।
ਬਸ ਤਿਆਰ ਹੀ ਆ ਸਮਝੋ ਹਨਾ।
ਹਾਂ, ਇਹ ਨਹੀਂ ਹੋਰ ਬਣ ਜਾਣੀ ਸੁੰਦੀ ਸੁੰਦੀ।
ਬਸ ਠੀਕ ਠੀਕ ਆ। ਆ ਜਾਓ ਜੀ, ਆ ਜਾਓ, ਲਿਆਓ, ਬੰਦ ਹੋ ਜੀ। ਹਾਂਜੀ
ਇਹਦਾ ਸੰਦੀਪ ਜੀ ਆਪਣਾ ਮੁੱਲ ਭਾਵੇਂ ਸਵਾ ਲੱਖ ਕਰ ਲਈਏ, ਡੇਢ ਲੱਖ ਕਰ ਲਈਏ, ਇੱਕ ਦਸ ਦੀ ਦੇ ਦਈਏ, ਤੁਸੀਂ ਆਪ ਹੀ ਕਰ ਦਿਓ।
ਜੈ ਜੀ। ਮੈਂ ਲੱਖ ਦੇ ਜਾਂਦੀ
ਚਲੋ ਠੀਕ ਹੈ, ਝੋਟੀ ਦੇ ਵਾਧੇ ਰੁਪਈਏ ਦੀ, ਚੱਲ ਤੂੰ ਕਹਿ ਤਾ ਠੀਕ ਹੈ, ਠੀਕ ਹੈ ਠੀਕ ਹੈ।
ਹੈ, ਦਸ ਲੱਖ ਦੇ ਜਾਣ ਦਾ ਕੋਈ ਨਹੀਂ। ਤੇ ਆਹ
ਇਹ ਸੰਦੀਪ ਜੀ ਆਪਣਾ ਸੂਆ ਤੀਜਾ ਚੌਥਾ ਵਾ।
ਹਾਂਜੀ
ਇਹਦੇ ਨਾਲ ਆਪਣਾ ਦੰਦ ਮੂੰਹ ਜੋ ਦੋ ਦਿਨ ਡਿੱਗੇ ਆ। ਜੇ ਆਪਾਂ ਸੱਚਾਈ ਗੱਲ ਜਿਹੜੀ ਦੱਸ ਕੇ ਆਏ, ਕੱਲ ਨੂੰ ਕੋਈ ਖੜ ਕੇ ਫੋਨ ਕਰੇ ਵੀ ਜੀ ਆਹ ਗੱਲ ਤੁਸੀਂ ਦੱਸੀ ਨਹੀਂ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਦੁੱਧ ਇਹਦੇ ਕੋਲ ਅੱਠ ਕਿਲੋ ਆ।
ਅੱਠ ਕੋਲ ਤਾਂ ਹੈਗਾ।
ਹਾਂ, ਬਾਕੀ ਜਿੰਨਾ ਕੁ ਭਾਅ ਇੰਨੇ ਦੀ ਚੋ ਕੇ ਫੇਰ ਫੰਡ ਰਹੀ ਆ ਮਈ।
ਹਾਂ ਹਾਂ। ਤੇ ਕੱਟੀ ਹੈ ਮਗਰ?
ਹਾਂਜੀ, ਇਹ ਸੰਦੀਪ ਜੀ ਆਪਣਾ ਪਚਵੰਜਾ ਹਜ਼ਾਰ ਹੀ ਦੇ ਦਈਏ।
ਨਹੀਂ ਜਾਇਜ਼ ਕਰ ਦੀ, ਆਪੇ ਕਰ ਦੋ, ਜਾਇਜ਼ ਹੀ ਕਰ ਦੋ ਵੇ।
ਹੈਂ, ਤੁਸੀਂ ਕਰ ਦਿਓ, ਤੁਸੀਂ ਕਰ ਦਿਓ, ਆਪ ਹੀ ਆਪ ਹੀ ਕਰਦੇ, ਆਪ ਹੀ ਕਰਦੇ ਭਰਾ।
ਚੱਲ ਤਿੰਨ ਛੱਡ ਦੋ, ਬਵੰਜਾ ਹਜ਼ਾਰ ਜਾਣ ਦੋ।
ਚਲੋ ਠੀਕ ਠੀਕ ਹੈ, ਜੋ ਤੁਸੀਂ ਕਹਿਤਾ।
ਲਓ ਜੀ ਦੰਦ ਹੁੰਦੇ ਹੈ ਨਹੀਂ ਦੋ।
ਹਾਂਜੀ, ਆ ਖੋਲ ਕੇ ਵਿਖਾ ਰਹੀ ਮੜੀ।
ਚੱਲ ਖਾਣ ਮਾੜਾ ਜਿਹਾ। ਠੀਕ ਹੈ। ਚੁਆਈ ਜੋ ਰਾਣੀ ਵਧੀਆ ਸੂਆ ਚੌਥਾ ਲਾ ਲਓ, ਜਿਹੜਾ ਮਰਜ਼ੀ ਲਾ ਲਓ ਭਾਈ, ਤੁਹਾਡੇ ਸਾਹਮਣੇ ਆ।
ਚੁਆਈ ਨਹੀਂ ਵੀਰ ਜੀ ਆਪਣੀ ਮਾੜੀ ਹੈਗੀ ਚੁਆਈ, ਉਹ ਆਪਣੀ ਇੱਕ ਸਮਝ ਨਾ ਲਵੇ, ਚੌਥਾ ਲਾ ਲੇ, ਪੰਜਵਾਂ ਲਾ ਲੇ।
ਫੇਰ ਨਾ ਤੁਸੀਂ ਕਹਿ ਰਹੇ ਕਿ ਤੀਜੇ ਸੂਏ ਚੌਥੇ ਸਵਾਦ ਦੇਣਗੇ ਨਹੀਂ, ਤੁਹਾਡੇ ਸਾਹਮਣੇ ਹੀ ਆ।
ਹਾਂਜੀ
ਇਹ ਤਾਂ ਮਹਾਰਾਜ ਦੁੱਧ ਪੀ ਕੇ ਵੀ ਸਾਰਾ ਸਿਆਲ ਫੇਰ ਉਹਨੇ ਦੀ ਆ।
ਹਾਂ ਆ ਜਾਓ, ਜਾਓ ਰਾਣਾ ਜੀ ਜਾਓ, ਆ ਜਾਓ ਕਰਾਂ। ਹਾਂਜੀ
ਹਾਂਜੀ ਸੰਦੀਪ ਜੀ, ਦੱਸਤਾ ਜੋ ਤੁਸੀਂ ਕਹਿਤਾ ਠੀਕ ਹੈ, ਬਵੰਜਾ ਹਜ਼ਾਰ ਦੀ ਠੀਕ।
ਬੋਲੋ। ਬਵੰਜਾ ਹਜ਼ਾਰ ਨਾ। ਚਲੋ ਜਾ ਆ ਜਾਓ। ਤੇ ਆਹ ਜੀ
ਇਹ ਸੰਦੀਪ ਜੀ ਪਹਿਲਾ ਸੂਆ ਝੋਟੀ ਸੂਈ ਆ ਅੱਜ ਹੀ ਸਵੇਰੇ।
ਅੱਜ ਪਹਿਲਾ ਸੂਆ।
ਹਾਂ, ਸਵੇਰੇ ਸੂ ਕੇ ਜੇਰ ਜੂਰ ਵਧੀਆ ਪਾਤੀ ਆ, ਉਹ ਜੇਰ ਪਈ ਹੈ।
ਲਓ ਜੀ ਵੇਖ ਲਓ, ਬੱਚਾ ਮਗਰ ਕੀ ਆ ਕਹਿੰਦੇ, ਕੱਟੀ ਮਗਰ ਆ।
ਹਾਂ, ਇਹ ਕੱਟੀ ਦਿੱਤੀ ਬਹੁਤ ਚੰਗੀ ਇਹਨੇ।
ਤੇ ਇਹ ਵੀ ਦੇਖੋ ਭਲਾ ਭਲਾ ਪਈਆਂ ਝੋਟੀਆਂ ਜੇ।
ਹਾਂ ਹਾਂ, ਮਾੜੀ ਮੋਟੀ ਉਨੀ ਕੀ ਭਲਾ ਹੈਗੀਆਂ।
ਤੇ ਇਹ ਵੀ ਖੋਲੋ ਰਾਣਾ ਜੀ।
ਇਹ ਗਾਵਾਂ ਵਾਵਾ ਲਿਆ ਖੜੀ ਕਿਤੇ ਪੜੇ ਪੜੇ ਪਾਏ ਆ, ਫਾਰਮ ਚੰਗੇ ਲੱਗਦੀ ਹੈ ਕਿਤੋਂ।
ਗਾਵਾਂ ਗਾਵਾਂ ਬਹੁਤ ਚੰਗੀਆਂ ਗਾਵਾਂ, ਅੱਜ ਅੱਠ ਹੀ ਆਪਣੇ ਕੋਲ, ਤਿੰਨ ਚਾਰ ਸਵੇਰੇ ਵੇਖੀਆਂ।
ਅੱਛਾ ਚਲੋ ਠੀਕ ਹੈ, ਲਓ ਜੀ ਵੇਖੋ ਕਰਾਂ ਦੀ।
ਸਾਫ ਬੜੀ ਕੱਟੀ, ਸਿੰਗੀ ਸਿੰਗੀ ਬਹੁਤ ਚੰਗੀ,
ਇਹ ਠੀਕ ਹੈ।
ਬੜੀ ਠੰਡੀ ਨਿਕਲੀ, ਠੰਡੀ।
ਚੁਆਈ ਰਾਣੇ ਬਾਈ ਨਿਕਲੀ ਜੀ, ਆ ਜਾ ਫਿਰ।
ਬਹੁਤ ਚੋਣ ਸੀਲ ਸਾਲ ਬੜੀ ਨਿਕਲੀ ਹੈ। ਪਹਿਲਾਂ ਨਾਲ ਆਲੂ ਕਰਦੀਆਂ ਨਹੀਂ।
ਬਸ ਠੀਕ। ਹਾਂਜੀ ਰਾਣਾ ਜੀ ਫਿਰ
ਵੇਖ ਲਓ ਸੰਦੀਪ ਜੀ, ਜਿੰਨੇ ਦੀ ਝੋਟੀ ਚੰਗੀ ਕਰ ਦੋ ਤੁਸੀਂ ਆਪ ਹੀ।
ਬਿਲਕੁਲ ਜੈ ਜੀ।
ਜਾਂ ਝੋਟੀ ਦੇ ਪੈਂਹਠ ਹਜ਼ਾਰ ਦੀ ਭਾਅ ਨਾਲ ਲਈ, ਭਾਅ ਨਾਲ ਦੇਵਾਂਗੇ, ਸੱਠ ਦੀ ਦੇ ਦਈਏ ਤੇ ਹੋਰ ਮਾਨਤਾਨ ਕਰ ਦਈਏ, ਇਹ ਪਚਵੰਜਾ ਹੀ ਦੇ ਦਈਏ।
ਹੂੰ ਠੀਕ ਹੈ। ਨਹੀਂ ਫਿਰ ਠੀਕ ਆ, ਚੱਲਣ ਦੇ ਕਰਾਂ ਦੀ ਫਿਰ ਪੁੱਛਣ ਜੇ ਤੇ ਬਵੰਜਾ ਭਾ ਹਨਾ ਜੀ।
ਹਾਂਜੀ ਹਾਂਜੀ ਹਾਂ
ਇਹ ਗੱਭਣਾ
ਹਾਂਜੀ ਹਾਂਜੀ। ਇਹ ਸੰਦੀਪ ਜੀ ਗੱਭਣ ਆ, ਦੂਜਾ ਸੂਆ ਸੂਈ ਆ, ਮੂੰਹੋਂ ਛਿੱਗੀ ਆ।
ਲੰਡੀ, ਇਹ ਸੂਈ ਹੈ ਗੱਭਣਾ?
ਨਹੀਂ ਨਹੀਂ,
ਗੱਭਣ ਹੈ, ਗੱਭਣ।
ਅੱਛਾ ਗੱਭਣਾ, ਦੂਜਾ ਤਾਂ ਸੋਹਣੀ ਆ।
ਗੱਭਣ ਗੱਭਣ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਕਿੰਨਾ ਕਰਵਾਉਣਾ ਜੀ ਦੁੱਧ ਫਿਰ ਇਹ?
ਬੜੇ ਮੂੰਹ
ਇਹ ਸੰਦੀਪ ਜੀ ਆਪਣਾ ਲੈਵਲ ਉਹ ਵਿਖਾ ਕੇ ਆਪੇ ਆਪਣਾ ਅੰਦਾਜ਼ਾ ਲਾ ਲੇ ਕੋਈ ਕਿੰਨਾ ਪੱਚੀ ਤੀਹ ਕਿਲੋ ਦੁੱਧ ਭਰੂਗੀ ਵੱਛੀ, ਨਸਲ ਬਰੀਡ ਬੜੀ ਹੈ।
ਕਰੋ ਯਾਰ ਤੇ ਕਰੂੰਗੀ। ਇਹ ਹਫਤਾ ਕਰਦੀ ਦਸ ਦਿਨ।
ਆ ਜਾਓ ਜਾਓ ਜਾਓ। ਹਾਂਜੀ
ਇਹਦੇ ਸੰਦੀਪ ਜੀ ਪਹਿਲਾਂ ਦੇ ਫਾਇਦੇ ਬੜੇ ਆ।
ਹਾਂ
ਇੱਕ ਤੇ ਚੋਣ ਲੱਗੇ ਅੱਖ 'ਚ ਪੂਛ ਨਾ ਵੱਜੂਗੀ, ਹੈ ਕਿ ਨਹੀਂ?
ਸਹੀ ਸਹੀ ਗੱਲ ਆ।
ਕਈ ਪਿੱਛੇ ਵੇਖਿਆ ਲੋਕੀ ਪੂਛ ਨੂੰ ਗੰਢ ਦੇ ਕੇ ਡੰਗਰ ਚੋਂਦੇ, ਨਾ ਗੰਢ ਦਓ ਤੇ ਫਾਇਦੇ ਹੀ ਫਾਇਦੇ ਆ ਸਾਰੇ।
ਬਾ ਗੰਢ ਲੋੜ ਹੀ ਨਹੀਂ ਕਿ ਨਹੀਂ, ਫਾਇਦੇ ਪੂਰੇ ਫਾਇਦੇ ਹੀ ਆ।
ਨਾ ਨਾ ਆਪ ਲਿਬੜਦੀ ਆ।
ਵੱਛੀ ਦੇ ਪਚਾਸੀ ਹਜ਼ਾਰ ਦੀ, ਚਲੋ ਭਾਅ ਨਾ ਮਿਲੀ, ਭਾਅ ਨਾ ਦਵਾਂਗੇ, ਸੱਤਰ ਹਜ਼ਾਰ ਦੀ ਦੇ ਦਈਏ।
ਹਾਂ ਇੱਕੋ ਹੀ ਗੱਲ, ਸ਼ੋਰ ਹੀ ਕਰਨੀ ਆਪਾਂ ਫਿਰ ਤਾਂ ਹੀ ਆ ਵੀ ਹੈ ਨਹੀਂ।
ਚਲੋ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੇ, ਚਲੋ ਠੀਕ ਆ।
ਹਾਂ ਜਿਹੜੀ ਜਾਇਜ਼।
ਇਹ ਵੀ ਗੱਭਣਾ,
ਇਹ ਵੀ ਗੱਭਣ ਦੂਜਾ ਸੂਆ ਸੋਹਣੀ ਹੈ, ਮੂੰਹੋਂ ਛੇ ਦੰਦ ਆ, ਬਣੂ ਬਣੂ ਬੜੀ ਪੋਲੀ ਬਲੀ, ਪੱਚੀ ਚੌਵੀ ਕਿਲੋ ਦੁੱਧ ਆਰਾਮ ਨਾਲ ਦਊਗੀ।
ਇਹ ਵੀ ਗੱਭਣਾ ਦੂਜਾ ਸੂਆ। ਹਾਂ ਹਾਂ ਇਹ ਵੀ ਦੇਖੋ ਕਰਾਂ ਦੀ।
ਇਹ ਥਣ ਲੱਗਾ ਸੰਦੀਪ ਸਿੰਘ
ਹੂੰ ਲਓ ਜੀ ਵੇਖੋ।
ਕਹਿੰਦੇ ਬੱਤੀ ਕਿਲੋ ਦੁੱਧ ਪਿਆ ਪਹਿਲੇ ਸੂਏ ਮੇਰੇ ਕੋਲ, ਪਰ ਅਸੀਂ ਨਹੀਂ ਕਿਸੇ ਨੂੰ ਕਹਿੰਦੇ, ਅਸੀਂ ਕਹਿੰਦੇ ਅਗਲਾ ਸਾਹਮਣੇ ਵੇਖ ਕੇ ਲਾ ਦੇ ਪੈਸੇ।
ਅੱਛਾ ਨਹੀਂ ਚੰਗ ਨਹੀਂ, ਬਿਲਕੁਲ ਬਿਲਕੁਲ ਨਹੀਂ, ਬੈਠ ਹੀ ਵੱਡੀ ਹੈ ਬਾਈ ਜੀ। ਆ ਜਾਓ ਜੀ ਆ ਜਾਓ। ਮਾਲ ਹੀ ਪਹਿਲਾਂ ਮਾਲ ਰਾਣੇ ਲੈਣਾ ਲਾਈ ਬੈਠੇ ਆ।
ਮਾਲ ਮਹਾਰਾਜ ਗੱਲ ਸਾਫ ਸੂਫ ਵੀ ਲਈਦਾ, ਬਥੇਰੀ ਮਿਹਨਤ ਕਰਕੇ ਲਈਦਾ, ਕਰੀਦਾ ਬੜਾ
ਮੇਰੇ ਟਾਈਮ ਨਾਲ ਆਉਂਦੇ ਆ ਬੜੀ ਬਾਬੇ ਦਾ ਦੋ ਮਈਆਂ ਵੇਖ
ਹਾਂ
ਲਈਦਾ ਸਾਫ ਸੁਥਰਾ ਵਾ,
ਗਈਆਂ, ਤਿੰਨ ਗਾਈਆਂ ਵੇਖ ਗਈਆਂ।
ਅੱਛਾ ਹਾਂ ਹਾਂਜੀ
ਮਾੜੇ ਡੰਗਰ ਤਾਂ ਅਸੀਂ ਨਹੀਂ ਖਲੋਂਦੇ। ਹਾਂਜੀ ਸੰਦੀਪ ਦੀ ਵੈੜ ਤੇ ਵੀ ਪਚਾਸੀ ਹਜ਼ਾਰ ਦੀ ਆ, ਬਾਕੀ ਜਿੰਨੇ ਚੰਗੀ ਲੱਗੀ ਤੁਸੀਂ ਕਰ ਦਿਓ।
ਹਾਂ ਦੱਸ ਦੋ
ਮੈਂ ਨਾ ਅੱਸੀ ਦੇ ਦਈਏ
ਜੈ ਜੀ ਜਾਨ ਦੋ ਬਥੇਰਾ ਨਾ ਸੱਤਰ ਦੀ।
ਜਾਂ ਪਝੱਤਰ ਦੀ ਦੇ ਦਈਏ ਫਿਰ। ਨਹੀਂ ਧੱਕਾ ਹੀ ਤੇ ਤੇਰੀ ਨਹੀਂ ਮੋੜਨੀ, ਤੇ ਤੂੰ ਕਹਿ ਤਾਂ ਸੱਤਰ ਹੀ ਦੇ ਦਾਂਗੇ।
ਚਲੋ ਤੇਰੇ ਛੱਡ ਦੋ,
ਯਾਰ ਸੱਤਰ
ਚੱਲ ਜਾਨ
ਹਾਂ
ਦੇ ਕੋਈ ਗੱਲ ਨਹੀਂ।
ਸੱਤਰ ਹਜ਼ਾਰ ਜਾਨ ਦੋ। ਤੇ ਆਹ
ਇਹ ਆਪਣਾ ਸੰਦੀਪ ਜੀ ਬੱਚਾ ਮਰਿਆ ਵਾ, ਵੀਹ ਕੁ ਦਿਨ ਹੋਏ ਸੂਈ ਨੂੰ, ਦੁੱਧ ਪੰਦਰਾਂ ਕਿਲੋ ਤਿਆਰ ਆ।
ਅੱਛਾ ਪੰਦਰਾਂ ਕਿਲੋ ਤਾਂ ਹੈਗਾ ਹੈ।
ਹਾਂ ਆਪਾਂ ਗਲਤ ਕੰਮ ਨਹੀਂ ਕਰਦੇ, ਐਵੇਂ ਲਾਗੇ ਵੱਛਾ ਵੱਛੀ ਵੀ ਲੈ ਖਿਲਾਰ ਦੋ।
ਠੀਕ ਆ। ਨਹੀਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ ਸਾਫ ਸੁਥਰਾ ਕੰਮ ਕਰਨਾ।
ਲਓ ਜੀ ਇਹ ਵੀ ਦੇਖੋ ਆ ਚੁਆਈ ਜੋ ਵਧੀਆ।
ਹਾਂ ਬਿਲਕੁਲ ਓਕੇ, ਕਿਲੋ ਕੁ ਵੰਡ ਪਾ ਕੇ ਬਹਿ ਜਾਓ, ਚੌਕਰ ਪਾ ਕੇ ਉਸੇ ਵੇਲੇ ਪਸੰਦ ਆਉਂਦੀ।
ਬਸ ਠੀਕ ਹੈ ਫਿਰ।
ਆ ਜਾਓ ਜੀ। ਹਾਂਜੀ,
ਸੰਦੀਪ ਜੀ, ਮੈਂ ਤਾਂ ਪਚਵੰਜਾ ਹਜ਼ਾਰ ਦੇ ਦਈਏ,
ਜੈ ਜਿਹਦਾ ਬੱਚਾ ਹੈ ਨਹੀਂ,
ਬੱਚਾ ਨਹੀਂ ਤੇ ਹੋਰ ਪੰਜ ਹਜ਼ਾਰ ਛੱਡ ਦਈਏ ਕਿ ਹੋਰ ਛੱਡ ਦਈਏ?
ਹੋਰ ਜਾਣ ਦੋ, ਇੱਕੋ ਹੀ ਗੱਲ।
ਇੱਕੋ ਹੀ ਗੱਲ ਕਰ ਦਈਏ, ਚਾਲੀ ਹਜ਼ਾਰ ਤੇ ਸੌ ਰੁਪਏ ਛੋਟ ਕਰਾਂਗੇ ਜੀ।
ਬਸ ਠੀਕ, ਮੈਂ ਜਾਣ ਦੋ ਬਸ, ਬਿਲਕੁਲ ਸਹੀ ਗੱਲ ਹੈ। ਇਹ ਜਰਸੀ ਗੱਬਣ।
ਇਹ ਜਰਸੀ ਸੰਦੀਪ ਜੀ ਆਪਣਾ ਬੜੇ ਵੀਰ ਭਰਾ ਫੋਨ ਕਰਦੇ ਜਰਸੀਆਂ ਦੇ, ਕਈ ਤੇ ਮੇਰੇ ਭਰਾ ਨਾ WhatsApp ਤੇ ਲਿਖ ਲੈ ਭੇਜਦੇ, ਮੇਰਾ ਭਰਾ ਵੀਡੀਓ ਪਾਦੀ।
ਹਾਂ ਹਾਂ
ਪਹਿਲਾਂ ਮੈਂ ਕਿੰਨਿਆਂ ਨੂੰ ਪਾਵਾਂ ਵੀਡੀਓ, ਜਿਹੜੇ ਕਰਮ ਕਰਮਾਂ ਚ ਲੈ ਲੂਗੀ।
ਹਾਂ, ਨਹੀਂ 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 ਪਈ, ਨਹੀਂ ਪਈ ਜਾਂਦੀ ਜੀ।
ਹਾਂ,
ਲੈ ਜਾਓ, ਟਾਈਮ ਆਣਾ ਨਾ ਭਾਜੀ ਜੀ।
ਇਹ ਹਫਤਾ ਲੈ ਜੂ ਸੰਦੀਪ ਜੀ, ਆਪਣਾ ਨੇ ਪੰਦਰਾਂ ਕਿਲੋ ਦੁੱਧ ਭਰਿਆ ਆਪਣਾ ਲੋਕਲ ਲਈ ਇੱਥੋਂ ਦੋ ਕਿਲੋਮੀਟਰ ਦਾ, ਪੰਜਾਬ ਦੀ ਜਰਸੀ ਹੈ।
ਲਓ ਜੀ, ਪਿਓਰ ਜਰਸੀ, ਵੇਖੋ ਕਰਾਂ ਦੀ। ਬਸ ਠੀਕ, ਆ ਜਾਓ ਜੀ, ਆ ਜਾਓ। ਲੈ ਜਾਓ। ਹਾਂਜੀ।
ਸੰਦੀਪ ਜੀ, ਵੱਛੀ ਦੇ ਪੈਂਹਠ ਹਜ਼ਾਰ ਦੀ, ਜਾਂ ਬਾਕੀ ਜੋ ਤੁਸੀਂ ਕਰ ਦੋ।
ਹੂੰ ਹੁਣ ਤੁਸੀਂ ਕਰੀਏ ਨਾ ਜੈ ਜੀ ਮੁੱਲ ਫਿਰ।
ਤੁਸੀਂ ਰੋਜ਼ ਵਹਿੰਦੇ ਜੀ, ਮਾਲ ਚ ਰਹਿੰਦੇ ਜੇ, ਤੁਹਾਨੂੰ ਪਤਾ ਵੱਛੀ ਕਿੰਨੇ ਰੁਪਈਆਂ ਦੀ ਹੈ।
ਹਾਂ,
ਹੈਂ, ਸੱਠ ਦੀ ਦੇ ਦਈਏ, ਚੱਲ ਪੰਜਾਹ ਹੀ ਦੇ ਦਈਏ, ਦੀ ਵੇਖੀ ਹੋਈ ਹੈ।
ਪਚਵੰਜਾ ਜਾਣ ਦੋ, ਪੰਜਾਹ ਹਜ਼ਾਰ ਦੀ।
ਹਾਂ,
ਇਹ ਆ ਗਈ ਹੁਣ ਛੇ ਰੰਗ ਹੈ ਨਾ
ਲਾਸਟ ਗਿਫਟ।
ਇਹ ਆਪਣਾ ਹੇਰ ਸ਼ੇਰ ਆ ਗਈ, ਹੇਰ ਸ਼ੇਰ ਮਗਰ ਵੱਛੀ ਹੈ, ਕੱਲ ਦੀ ਸੂਈ ਹੈ।
ਛੇ ਹੈ। ਦੁੱਧ ਕਿੰਨਾ?
ਕੱਲ ਸੂਈ।
ਇਹ ਬੋਲਾ ਸੱਤ ਅੱਠ ਕਿਲੋ ਹੋਊਗਾ, ਦਸ ਕਿਲੋ ਹੋਏ।
ਅੱਛਾ, ਬੋਲਾ ਹੀ ਆ। ਲਓ, ਵੱਛੀ ਮਗਰ ਹੈ ਜੀ ਤੇ ਲਾਸਟ ਪੀਸ ਹੀ ਰਹਿ ਗਿਆ ਹੁਣ ਤੋਹਫਾ।
ਹਾਂਜੀ, ਹਾਂ, ਤੋਹਫਾ ਤੋਹਫਾ।
ਵੇਖਿਆ ਜੇ ਘਰਾਂ ਤੋਹਫਾ ਨੂੰ ਕੀ ਬਾਤ।
ਠੰਡੀ ਸੀਲ ਬੜੀ ਹੁੰਦੀ ਜੀ, ਭਾਈ ਇਦਾਂ ਬਹਿ ਜਾਓ।
ਆ ਜਾਓ, ਆ ਜਾਓ। ਹਾਂਜੀ ਰਾਣਾ ਜੀ, ਫਿਰ ਲਾਸਟ ਪੀਸ ਹੀ ਆ ਹੁਣ,
ਲਾਸਟ ਪੀਸ ਤੈਨੂੰ ਪਤਾ ਆਪਣਾ ਆਫਰ ਹੀ ਹੁੰਦਾ ਲਾਸਟ ਪੀਸ ਵਾਲਾ ਹੈ।
ਉਹ ਫਰੀ ਹੁੰਦਾ। ਹਾਂਜੀ।
ਵੱਛੀ ਦੇ ਪੰਤਾਲੀ ਹਜ਼ਾਰ ਦੀ, ਹੁਣ ਚਾਲੀ ਦੇ ਦਈਏ।
ਹੂੰ ਪੈਂਤੀ ਹਜ਼ਾਰ।
ਚਲੋ ਜੋ ਤੁਸੀਂ ਤੁਹਾਡਾ ਵਾਲਾ ਮੋੜਨਾ, ਪੈਂਤੀ ਹਜ਼ਾਰ ਛੋੜ ਹੀ।
ਚਲੋ ਜਾਣ ਦੋ। ਦੇਖ ਲਓ ਜੀ, ਆ ਵੇਖ ਲਓ, ਦੋ ਤਿੰਨ ਚਾਰ ਪੰਜ, ਪੰਜ ਗਾਵਾਂ ਤੇ ਚਾਰ ਕਮਾਈਆਂ। ਬਾਕੀ ਮੇਰੇ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ ਚੋਇਸ ਕਰਕੇ ਨਾ ਬਾਈ ਜੀ, ਪੂਰੀ ਤਸੱਲੀ ਨਾਲ।
ਬਿਲਕੁਲ ਬਿਲਕੁਲ, ਹਾਂਜੀ, ਵਧੀਆ, ਕਿਰਪਾ ਮਹਾਰਾਜ ਜੀ।
ਹੋਰ ਰਾਣਾ ਜੀ ਬੋਲੋ ਨਾ।
ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸੀਲ ਬਟਾ। ਸਤਿ ਸ਼੍ਰੀ ਅਕਾਲ।